ਇਹ ਗੱਲ ਦੇਖ ਲਓ ਜਿੰਨੇ ਚਲਾਣ ਹੋਣਗੇ ਇੱਥੇ ਇੱਕ ਵੀ ਵੱਡੀ ਗੱਡੀ ਵਾਲਾ ਵੇ ਬੰਦਾ ਰੋਕ ਕੇ ਦਿਖਾ ਦੇਣਾ 90% ਮੋਟਰਸਾਈਕਲ ਵਾਲੇ ਦਾ ਚਲਾਣ ਹੋਣਗੇ ਇੱਥੋਂ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ ਲੈ ਆ ਜਾਂਦੀ ਆ ਸਕਾਰਪਿਓ ਦਿਖਾ ਦੇ ਲੈ ਆ ਰੋਕੋ ਇਹਨੂੰ ਲੈ ਉਹ ਜਾਂਦੀ ਆ ਫਿਲਮ ਵੀ ਲੱਗੀ ਹੋਈ ਆ ਆ ਫਿਲਮ ਲੱਗੀ ਵਾਲਾ ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ ਲੈ ਰੋਕ ਲੈਣ ਪੈਂਦਾ ਹੀ ਨਹੀਂ ਜਿਗਰਾ ਪੈਂਦਾ ਹੀ ਨਹੀਂ ਲੱਗਤਾ ਨਹੀਂ ਬਾਹਰ ਚੱਲਦੀਆਂ ਆ ਮੇਰੀ ਪਹਿਲੀ ਦਰਖਾਸਤ ਆ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਚ ਉਹ ਦੂਜੀ ਦਰਖਾਸਤ ਠੀਕ ਹੈ ਦੂਜੀ ਤਰਖਾਸਤਾ ਨਾਲ ਸਾਰਾ ਕੁਝ ਲਾਇਆ ਉਹਨਾਂ ਦੇ ਵਟਸਐਪ ਤੇ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ ਗੱਡੀ ਦਾ ਜਿਹੜਾ ਨੁਕਸਾਨ ਕੀਤਾ ਸਾਰਾ ਕੁਝ ਲਾਇਆ ਮੈਂ ਮੈਂ ਤੁਸੀਂ ਆਏ ਦੱਸੋ ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ ਹੁਣ ਕੱਲ ਨੂੰ ਜੇ ਮੈਨੂੰ ਕੋਈ ਹੁੰਦਾ ਜੇ ਕੱਲ ਨੂੰ ਥ੍ਰੈਟਿੰਗ ਆਏ ਜਾਂ ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ ਜੇ ਮੈਨੂੰ ਕੱਲ ਨੂੰ ਕੋਈ ਹੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ ਜਿੰਨਾਂ ਕੋਲ ਮੈਂ ਆਂ ਦਰਖਾਸਤਾਂ ਲਿਖਾਈਆਂ ਹੋਈਆਂ ਨੇ ਜਿੰਨਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ ਉਹ ਅਫਸਰ ਆ ਜਿਹੜੇ ਉਹ ਜ਼ਿੰਮੇਵਾਰ ਹੋਣਗੇ। ਸ਼ਟਾਰਟ ਆ ਵੀਡੀਓ। ਅੱਜ ਜਗਰਾਵਾਂ ਦੇ ਵਿੱਚ 5 ਨੰਬਰ ਚੁੰਗੀ ਦੇ ਬਾਹਰ ਮੇਰੀ ਗੱਡੀ ਦੇ ਆਹ ਚਲੋ ਮੈਂ ਮੰਨਦਾ ਜਾਲੀਆਂ ਲੱਗੀਆਂ ਹੋਈਆਂ ਸੀਗੀਆਂ। ਠੀਕ ਹੈ ਆ ਮੇਰਾ ਇਹਨਾਂ ਨੇ ਚਲਾਨ ਕੀਤਾਗਾ। ਚਲੋ ਇਹਨਾਂ ਨੇ ਆਪਦਾ ਫਰਜ਼ ਨਿਭਾਤਾ ਚਲਾਨ ਆਪਣਾ ਕਰਤਾ ਕੋਈ ਗੱਲ ਨਹੀਂ ਚਲਾਨ ਭੁਗਤ ਵੀ ਲਵਾਂਗੇ। ਮੈਂ ਮੰਨ ਲੈਣਾ ਚੱਲ ਮੇਰੀ ਗਲਤੀ ਆ ਭਾਈ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਜਾਲੀਆਂ ਕਿਉਂ ਲਾਈਆਂ ਮੈਂ ਤੁਹਾਨੂੰ ਉਹਦਾ ਵੀ ਸਬੂਤ ਅਗਲਾ ਦੇ ਦੇਣਾ। ਆ ਮੇਰੀ ਪਹਿਲੀ ਦਰਖਾਸਤ ਤਾਂ ਮਾਣਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਨੇ ਜਿੱਦẽ ਬਾਈ ਸਿੱਧੂ ਮੂਸੇ ਵਾਲੇ ਦੀ ਵਰਸੀ ਸੀਗੀ ਉਦੋਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਲਾ ਕੇ ਇਹਨਾਂ ਨੇ ਆਪ ਥਾਣੇ ਦੇ ਵਿੱਚ ਬੁਲਾਇਆ ਆਪ ਮੇਰੇ ਤੋਂ ਦਰਖਾਸਤ ਲਿਖਾਈ ਵੀ ਤੈਨੂੰ ਥ੍ਰੈਟ ਆਉਂਦੇ ਆ ਵੀ ਤੈਨੂੰ ਧਮਕੀਆਂ ਆਉਂਦੀਆਂ ਨੇ ਦਰਖਾਸਤ ਲਿਖ ਕੇ ਜਾ ਪੁੱਤ ਜਿਹੜੇ ਬੰਦੇ ਤੈਨੂੰ ਥ੍ਰੈਟ ਦਿੰਦੇ ਆ ਕਾਰਵਾਈ ਕਰਾਂਗੇ ਆ ਮੈਂ ਦਰਖਾਸਤ ਦੇ ਕੇ ਆਇਆ ਕੋਈ ਕਾਰਵਾਈ ਨਹੀਂ ਹੋਈ ਉਸ ਬੰਦੇ ਤੇ ਬਸ ਇਦੂ ਬਾਅਦ ਚ ਕੌਣ ਪੁੱਛਦਾ ਤੁਹਾਨੂੰ ਪਤਾ ਹੀ ਆ ਉਦੋਂ ਬਾਅਦ ਚ ਉਹ ਦੂਜੀ ਤਰਖਾਸਤ ਠੀਕ ਹੈ ਦੂਜੀ ਤਰਖਾਸਤ ਨਾਲ ਸਾਰਾ ਕੁਝ ਲਾਇਆ ਉਹਨਾਂ ਦੇ ਵਟਸਐਪ ਤੇ ਜਿਹੜੀਆਂ ਉਹਨਾਂ ਨੇ ਧਮਕੀਆਂ ਦਿੱਤੀਆਂ ਗੱਡੀ ਦਾ ਜਿਹੜਾ ਨੁਕਸਾਨ ਕੀਤਾ ਸਾਰਾ ਕੁਝ ਲਾਇਆ ਮੈਂ ਚਲੋ ਜੀ ਕੋਈ ਕਾਰਵਾਈ ਨਹੀਂ ਹੋਈ ਆ ਗਈ ਤੀਜੀ ਤਰਖਾਸਤ ਐਸਐਸਪੀ ਸਾਹਿਬ ਦੇ ਆਹ ਦੇਖ ਲੋ ਆਹ ਦਰਖਾਸਤਾਂ ਦੇ ਥੱਬੇ ਚੱਕੀ ਫਿਰਦਾ ਮੈਂ ਆਹ ਨੰਬਰ ਆ ਤਾਹਾਂ ਵੀ ਆ ਨੰਬਰਾਂ ਤੋਂ ਹੀ ਧਮਕੀਆਂ ਆਉਂਦੀਆਂ ਨੇ ਕੋਈ ਕਾਰਵਾਈ ਨਹੀਂ ਤੇ ਆਹ ਫਿਲਮ ਲੱਗੀ ਆ ਜਾਲੀ ਲੱਗੀ ਆ ਮਿੰਟ ਦੇ ਵਿੱਚ ਚਲਾਨ ਕੱਟ ਕੇ ਮੇਰੇ ਹੱਥੇ ਜਿ ਫੜਾਤਾ ਵੀ ਭਾਈ ਚਲਾਨ ਕਰਕੇ ਵੀ ਆਪਦਾ ਭਰਕੇ ਆ ਮੈਂ ਤੁਸੀ ਆਏ ਦੱਸੋ ਹੁਣ ਆਮ ਬੰਦਾ ਜਾਵੇ ਤਾਂ ਕਿੱਥੇ ਜਾਵੇ ਹੁਣ ਕੱਲ ਨੂੰ ਜੇ ਮੈਨੂੰ ਕੋਈ ਸ਼ੁੰਦਾ ਜੇ ਕੱਲ ਨੂੰ ਥ੍ਰੈਟਿੰਗ ਆਏ ਜਾਂ ਮੈਨੂੰ ਪਤਾ ਇੱਕ ਨਾ ਇੱਕ ਦਿਨ ਮੇਰਾ ਕਿਸੇ ਨੇ ਕੰਮ ਕਰ ਜਾਣਾ ਜੇ ਮੈਨੂੰ ਕੱਲ ਨੂੰ ਕੋਈ ਸ਼ੁੰਦਾ ਤਾਂ ਪੰਜਾਬ ਪੁਲਿਸ ਆ ਜਿਹੜੀ ਉਹ ਜ਼ਿੰਮੇਵਾਰ ਹੋਊਗੀ ਜਿੰਨਾਂ ਕੋਲ ਮੈਂ ਆ ਦਰਖਾਸਤਾਂ ਲਿਖਾਈਆਂ ਹੋਈਆਂ ਨੇ ਜਿੰਨਾਂ ਕੋਲੇ ਮੇਰੀਆਂ ਦਰਖਾਸਤਾਂ ਪਈਆਂ ਨੇ ਉਹ ਅਫਸਰ ਆ ਜਿਹੜੇ ਉਹ ਜ਼ਿੰਮੇਵਾਰ ਹੋਣਗੇ ਸੌਣ ਲਗੇ ਦਿਲ ਤੇ ਪੱਥਰ ਰੱਖ ਕੇ ਅੱਜ ਮੈਂ ਇਹ ਵੀਡੀਓ ਬਣਾ ਰਿਹਾ ਇਹ ਮੈਂ ਇਸੇ ਕਰਕੇ ਸਾਹਮਣੇ ਰੱਖੀਆਂ ਸੀ ਡੈਸ਼ਬੋਰਡ ਦੇ ਵਿੱਚ ਇਥੇ ਜਗਰਾਮਾਂ ਦੇ ਵਿੱਚ ਵੀ ਮੇਰੀ ਗੱਡੀ ਜਿਹੜੀ ਪੰਨੀ ਗਈ ਆ ਛੱਜ ਆਲੀਆਂ ਲਾ ਕੇ ਮੈਂ ਨੰਗਿਆਂ ਇਹਨਾਂ ਨੂੰ ਕੋਆਪਰੇਟ ਕਰਨਾ ਚਾਹੀਦਾ ਸੀ ਕਿ ਨਹੀਂ ਕਰਨਾ ਚਾਹੀਦਾ ਸੀ ਮੈਨੂੰ ਐਂ ਦੱਸੋ ਜਦੋਂ ਤਾਂ ਮੈਨੂੰ ਕਰਨਾ ਹੁੰਦਾਗਾ ਨਜ਼ਰਬੰਦ ਉਦੋਂ ਵੀ ਮੈਂਟੋ ਮੈਂਟ ਆ ਜਾਂਦੇ ਆ ਵੀ ਆ ਜਾ ਭਾਈ ਨਜ਼ਰਬੰਦ ਕਰਦੀ ਐ ਥਾਣੇ 'ਚ ਰੱਖ ਲਈ ਐ ਸਵੇਰੇ ਸ਼ਾਮ ਮੈਨੂੰ ਉਥੇ ਪਿਠਾ ਕੇ ਤੋੜ ਦਿੰਦੇ ਆ ਠੀਕ ਆ ਉਦੋਂ ਰਫਤਾਰ ਯਾਦ ਆ ਜਾਂਦਾ ਹੁਣ ਇਹਨਾਂ ਨੂੰ ਐਂ ਨਹੀਂ ਦਿੰਦਾ ਮੈਂ ਆਪਦੇ ਘਰ ਲਈ ਤੁਰਿਆ ਫਿਰਦਾ ਮੈਨੂੰ ਐਂ ਦੱਸ ਤੋ ਆ ਕੱਲੀ ਕੱਲੀ ਜੇ ਮੇਰੇ ਕੋਲ ਪ੍ਰੂਫ ਨਾ ਹੁੰਦੇ ਫਿਰ ਇਹ ਗੱਲ ਕਰਨ ਫਿਰ ਇਹਨਾਂ ਨੇ ਕਿਹਾ ਕਹਿੰਦੇ ਜਿਹੜੇ ਅਫਸਰਾਂ ਦੇ ਕੋਲ ਤੂੰ ਦਰਖਾਸਤ ਲਖਾਈਆਂ ਜਾ ਕੇ ਉਹਨਾਂ ਨਾਲ ਗੱਲ ਕਰ ਹੁਣ ਉਹਨਾਂ ਨਾਲ ਕੀ ਗੱਲ ਕਰਾਂ ਮੈ ਮੈਨੂੰ ਆਏ ਦੱਸ ਦੋ ਤੁਸੀਂ ਜੇ ਮੇਰਾ ਕਸੂਰ ਆ ਮੈਂ ਮੰਨ ਲਈ ਗਲਤੀ ਮੇਰੀ ਗਲਤੀ ਹੈ ਭਾਈ ਜਾਲੀਆਂ ਲਾਈਆਂ ਚੱਲ ਮੰਨ ਲਈ ਚਲਾਨ ਕੱਟਦਾ ਡਿਊਟੀ ਆ ਮਨ ਲਈ ਗਲਤੀ ਇਹਨਾਂ ਦੀ ਇਹ ਡਿਊਟੀ ਨਹੀਂ ਬਣਦੀ ਵੀ ਆਮ ਬੰਦੇ ਨੂੰ ਇਨੇ ਥ੍ਰੈਟ ਆਉਂਦੇ ਆ ਜਿਹੜਾ ਬੰਦਾ ਧਮਕੀ ਦਿੰਦਾ ਉਹਨੂੰ ਅਸੀਂ ਫੜੀਏ ਉਹਦੇ ਖਿਲਾਫ ਕਾਰਵਾਈ ਕਰੀਏ ਉਹਤੇ ਕਾਰਵਾਈ ਕਿਹਨੇ ਕਰਨੀ ਆ ਆਹ ਵੀਡੀਓ ਮੇਰੀ ਮਾਂ ਜੋਗ ਐਸਐਸਪੀ ਸਾਹਿਬ ਤੱਕ ਵੀ ਜਾਣੀ ਚਾਹੀਦੀ ਆ ਜਗਰਾਮਾ ਦੇ ਵਿੱਚ ਮੈਂ ਆਪਦੀ ਗਲਤੀ ਮੰਨਦਾ ਜੀ ਜਾਲੀਆਂ ਲਾਈਆਂ ਨੇ ਤੇ ਆਪਾ ਪ੍ਰਸ਼ਾਸਨ ਆਪਦੀ ਗਲਤੀ ਕਦੋਂ ਮੰਨੂਗਾ ਦਰਖਾਸਤਾਂ ਮੈਂ ਕਿੰਨਾ ਟਾਈਮ ਮੈਂ ਆਪਦੇ ਛੱਗੇ ਤੇ ਲਾ ਕੇ ਘੁੰਮ ਲੈਣਾ ਇੱਥੇ ਗੱਡੀ ਦਾ ਇੱਥੇ ਵੀ ਲਵਾ ਲੂੰਗਾ ਐ ਸਾਰੀਆਂ ਕਰਕੇ ਆਏ ਕੱਲੀ-ਕੱਲੀ ਲਵਾ ਕੇ ਘੁੰਮ ਲਿਆ ਕਰੂੰ ਫਿਰ ਜਿੱਤੇ ਪੈ ਜਾਂਦਾ ਬੰਦੇ ਦਾ ਭੋਗ ਆ ਉਦੋਂ ਤੁਸੀਂ ਕਹਿੰਦੇ ਆਏ ਹੋ ਗਿਆ ਫਲਾਨਾ ਹੋ ਗਿਆ ਉਹਦੇ ਪਰਿਵਾਰ ਨੂੰ ਵੀ ਸਿਕਿਉਰਿਟੀਆ ਦੇਣ ਲੱਗ ਜਾਨੇ ਹੋ ਤੁਸੀਂ ਉਹਨਾਂ ਦੇ ਮੈਨੂੰ ਕੋਈ ਚੱਕਰ ਨਹੀਂ ਹੈ 2000 ਰੁਪਿਆ ਦਾ 3000 10000 15000 ਮੈਂ ਭਰਿਆ ਹੂੰ ਚਲਾਨ ਮੈਨੂੰ ਕੋਈ ਚੱਕਰ ਨਹੀਂ ਦਿਲ ਤਾਂ ਉਦੋਂ ਦੁਖਦਾ ਜਦੋਂ ਐਨੇ ਥ੍ਰੈਟ ਆਉਂਦੇ ਆ ਪੰਜਾਬ ਪੁਲਿਸ ਕੋਈ ਕਾਰਵਾਈ ਨਹੀਂ ਮਨ ਨੂੰ ਤਾਂ ਹਾਥੋਂ ਤੁਸੀਂ ਕਿਹੜੇ ਖੂਚ ਜਾਈਏ ਅਸੀਂ ਉਹ ਖੂ ਮੈਨੂੰ ਫੱਟ ਕੇ ਦੇ ਦਿਓ ਮੈਂ ਜਾ ਕੇ ਛਾਲ ਮਾਰ ਦਿੰਨਾ ਉਹ 'ਚ ਜਾ ਕੇ ਐਨਾ ਦੁਖੀ ਹੋ ਕੇ ਮੈਂ ਇਹ ਗੱਲ ਕਹਿ ਰਿਹਾ ਅਗਲੀ ਗੱਲ ਦੇਖ ਲਓ ਜਿੰਨੇ ਚਲਾਨ ਹੋਣਗੇ ਇੱਥੇ ਇੱਕ ਵੀ ਵੱਡੀ ਗੱਡੀ ਵਾਲਾ ਵੇ ਬੰਦਾ ਰੋਕ ਕੇ ਦਿਖਾ ਦੇਣਾ 90% ਮੋਟਰਸਾਈਕਲ ਵਾਲੇ ਦੇ ਚਲਾਨ ਹੋਣਗੇ ਇੱਥੋਂ ਤੱਕ ਰਿਕਸ਼ੇ ਵਾਲੇ ਦਾ ਵੀ ਕੱਟ ਦੇਣਗੇ ਇੱਥੇ ਵੱਡੀ ਗੱਡੀ ਕੋਈ ਰੋਕਦੀ ਦਿਖਾ ਦਿਓ ਲੈ ਆ ਜਾਂਦੀ ਆ ਸਕਾਰਪਿਓ ਦਿਖਾ ਦੇ ਲੈ ਆ ਰੋਕੋ ਇਹਨੂੰ ਲੈ ਉਹ ਜਾਂਦੀ ਆ ਫਿਲਮ ਵੀ ਲੱਗੀ ਹੋਈ ਆ ਉਹ ਫਿਲਮ ਲੱਗੀ ਵਾਲਾ ਉਹ ਪਿੱਛੇ ਨੰਬਰ ਪਲੇਟ ਵੀ ਹੈ ਨਹੀਂ ਲੈ ਰੋਕ ਲੈਣ ਪੈਂਦਾ ਹੀ ਨਹੀਂ ਜਿਗਰਾ ਪੈਂਦਾ ਸਾਡੇ ਯਾਰ ਕੇ ਬੰਦੇ ਨੂੰ ਮੈਂਟੇ ਚਲਾਨਟ ਕੱਟ ਗਿਆ ਲੋਕ ਪਤਾ ਨਹੀਂ ਕਿਉਂ ਨਹੀਂ ਬੋਲਦੇ ਸਾਰੇ ਮਰੀਆਂ ਜ਼ਮੀਰਾਂ ਵਾਲੇ ਆ ਜਿੱਨੇ ਇੱਥੇ ਤੁਰੇ ਫਿਰਦੇ ਆ ਉਹ ਜਾਵੜੀ ਫਲਮ ਨਾ ਸਰਕਾਰੀ ਨੰਬਰ ਪਲੇਟ ਆ ਨਾ ਉਹ ਤੇ ਕੁਛ ਹੋਰ ਆ ਉਹ ਫਲਮ ਲੱਗੀ ਆ ਸਾਰੀ ਫਲ ਇਹਨਾਂ ਨੂੰ ਦਿਸ ਹੀ ਨਹੀਂ ਉਹ ਜਾਵੜੀ ਕੋਲ ਦੀ ਕਾਲੇ ਰੰਗ ਦੀ ਸਕਾਰਪਿਓ ਆ ਦੱਸ ਗਈ ਨਾ ਬੰਦਾ ਵੀ ਚੋਰ ਬੈਠਾ ਇਹ ਚ ਆਪਦਾ ਘਰ ਬਾਰ ਛੱਡੀ ਬੈਠਾ ਸਰਗੋ ਛੱਡੀ ਬੈਠਾ ਮੈਂ ਬਸ ਕੋਈ ਗੱਲ ਨਹੀਂ ਬਾਈ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਧੰਨਵਾਦ ਚਲੇ ਗਏ ਬਸ ਉਹ ਦਿਖਾ ਦੇ ਹੁਣ ਬਸ ਬਾਅਦ ਚਲੇਗੇ ਬਾਅਦ ਠੀਕ ਹੈ ਧੰਨਵਾਦ ਇਹਨਾਂ ਦਾ ਵੀ ਆਪਣਾ ਚਲਾਨ ਕੱਟਣਾ ਸੀ ਲਾ ਕੇ ਡਿਊਟੀ ਆਪਦੀ ਕਰਕੇ ਚਲੇਗੇ ਬਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਤੁਸੀਂ ਵੀ ਸੁੱਤੇ ਰਹੋ ਭਾਈ ਪੰਜਾਬ ਆਈ ਬਚੂਗਾ ਚਲ ਆਏ ਬਸ